ਲੈ ਵੀ ਚੱਲਿਆ ਮੁੰਡਾ ਰੇਡ ਤੇ ਪਜਾਮੇ ਦੇ ਨਾਲ। ਦੇਖੀਂ, ਦੇਖੀਂ, ਨਿਕਲ ਗਿਆ, ਲੈ ਗਿਆ ਪੁਆਇੰਟ ਆਪਦੇ ਪਾੜੇ 'ਚ। ਚੱਲ ਵੀ ਕੇਰਾਂ ਉਧਰ ਰੇਡ ਤੇ, ਉਧਰ। ਓ ਚੁੱਪ, ਤੂੰ ਰੌਲਾ ਬਹੁਤ ਪਾਉਣਾ ਗਾ।
ਜੀ ਮਾੜਾ ਜਿਹਾ ਪੜਿਆ।
ਕੀ ਵੱਜਿਆ? ਕੁਛ ਨਹੀਂ ਪਾਇਆ ਹੋਇਆ ਐਵੇਂ ਤੈਨੂੰ ਲੱਗਦਾ। ਉਹ ਤਾਂ ਰੱਖੜੀ ਆ ਗਈ। ਚੱਲ ਥੋੜ੍ਹਾ ਮਰ ਤੂੰ ਧਾਗਾ ਗਾ।
ਰੱਖੜੀ ਨਹੀਂ ਜੀ, ਬ੍ਰੇਸਲੇਟ ਆ।
ਨਹੀਂ, ਰੱਖੜੀ ਆ। ਰੱਖੀ। ਚੱਲ ਵੀ ਕੇਰਾਂ ਇਧਰੋਂ ਵੀ ਚੱਲਿਆ ਮੁੰਡਾ। ਚੱਲ ਕੁਛ ਨਹੀਂ ਹੁੰਦਾ ਪੁੱਤ, ਫੇਰ ਹੀ ਪੱਕੇਗਾ ਤੂੰ। ਫੇਰ ਹੀ ਪੱਕਣਾ ਗਾ। ਲੈ ਵੀ ਇਹ ਲੈ ਅੜ ਗਏ ਪਿੱਛੇ, ਉਰਾਂ ਹੋ ਜਾ ਯਾਨੀ ਇੱਧਰ ਹੋ, ਇੱਧਰ, ਇੱਧਰ। ਲੈ ਜਾਊਗਾ, ਜਾਊਗਾ, ਮੈਂ ਤੈਨੂੰ ਦੱਸਾਂ। ਇਹਨੇ ਪਹੁੰਚ ਜਾਣਾ। ਪਾਇਆ, ਲੈ ਗਿਆ ਖਿੱਚ ਕੇ, ਲੈ ਗਿਆ, ਲੈ ਗਿਆ, ਲੈ ਗਿਆ। ਚਲੋ ਬਈ, ਚੱਲ ਵੀ ਇੱਧਰ ਲਾਲ ਨਿੱਕਰ, ਉਧਰ ਨੇੜ ਤੇ। ਲੈ ਵੀ ਧਮਾਲ ਪਾਉਂਦਾ ਜਾਈਂ ਥਾਪੀ ਮਾਰ ਕੇ, ਠੀਕ ਹੈ। ਦੇ ਦੇ ਗੇੜਾ ਉੱਪਰ ਦੀ, ਗੇੜਾ ਲੱਗ ਗਿਆ ਹੱਥ। ਠੀਕ ਆ, ਦੱਸ ਦਿਆ ਕਰ।